ਡਾਕਟਰ ਸਾਹਿਬ, ਤੁਸੀਂ ਇਸ ਸਿਵਲ ਹਸਪੀਟਲ ਜਿਹੜਾ ਲੁਧਿਆਣੇ ਦੇ ਵਿੱਚ ਕਈ ਸਾਲ ਐਜ਼ ਏ ਚਾਈਲਡ ਸਪੈਸ਼ਲਿਸਟ ਇੱਥੇ ਆਪ ਕੰਮ ਕੀਤਾ ਆ, ਹੁਣ ਤੁਸੀਂ ਅੱਜ ਇਸ ਹਸਪੀਟਲ 'ਚ SMO ਦੀ ਸੀਟ ਤੇ ਆ ਕੇ ਬੈਠੇ ਹੋ। ਪਹਿਲੇ ਤਾਂ ਦੱਸੋ ਕੀ ਫੀਲ ਤੁਹਾਨੂੰ ਅੱਜ ਕਿੱਦਾਂ ਦੀ ਫੀਲਿੰਗ ਆ ਰਹੀ ਹੈ ਵੀ ਜਿੱਥੇ ਤੁਸੀਂ ਇੰਨੇ ਸਾਲ ਲਗਾਏ ਨੇ, ਅੱਜ ਤੁਸੀਂ ਉੱਥੇ ਮੇਨ ਹੈੱਡ ਬਣ ਕੇ ਬੈਠੇ ਹੋ?
ਮੈਨੂੰ ਜਿਹੜੀ ਹੈਗੀ ਆ ਇੱਥੇ ਆ ਕੇ ਇੱਕ ਹੋਮ ਲਾਈਕ ਫੀਲਿੰਗ ਜਿਹੜੀ ਹੈਗੀ ਆ ਇੱਥੇ ਹੋ ਰਹੀ ਹੈਗੀ ਆ, ਕਿਉਂਕਿ ਮੈਂ ਇਸ ਸੰਸਥਾ ਦੇ ਵਿੱਚ 16-17 ਸਾਲ 'ਚ ਜਿਹੜਾ ਹੈਗਾ ਸਿਵਲ ਹਸਪੀਟਲ ਕੰਮ ਕੀਤਾ ਹੈਗਾ ਐਂਡ ਨਿੱਕੀ ਨਿੱਕੀ ਪ੍ਰੋਬਲਮ ਤੋਂ ਮੈਂ ਜਿਹੜੀ ਹੈਗੀ ਆ ਇੱਥੋਂ ਦੀ ਪੂਰਾ ਵਾਕਫ ਹਾਂ। ਐਂਡ ਮੈਂ ਜਿਹੜਾ ਹੈਗਾ ਪੂਰੀ ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਜਿਹੜੀਆਂ ਜਿਹੜੀਆਂ ਪ੍ਰੋਬਲਮਸ ਮੈਨੂੰ ਆਪਣੇ ਟਾਈਮ ਫੇਸ ਹੋਈਆਂ ਸੀ, ਮੈਂ ਉਹਨੂੰ ਜਿਹੜਾ ਹੈਗਾ ਆ ਪੂਰਨ ਰੂਪ 'ਚ ਉਹਨਾਂ ਨੂੰ ਹੱਲ ਕਰਵਾਉਣ ਦੀ ਜਿਹੜੀ ਹੈਗੀ ਕੋਸ਼ਿਸ਼ ਕਰਾਂ।
ਸੋ ਡਾਕਟਰ ਸਾਹਿਬ, ਤੁਸੀਂ ਜਿਸ ਤਰੀਕੇ ਨਾਲ ਖੁਦ ਸਿਵਲ ਹਸਪਤਾਲ ਇੰਨੇ ਸਾਲ ਰਹੇ ਹੋ ਔਰ ਇੱਥੇ ਜਦੋਂ ਪਹਿਲੇ ਕਈ ਜਿਹੜੇ SMO ਇੱਥੇ ਹੋਰ ਵੀ ਅਫਸਰ ਆਏ ਆ, ਰਹਿ ਕੇ ਚਲੇ ਗਏ ਆ, ਮੋਸਟਲੀ ਉਹਨਾਂ ਵਿੱਚੋਂ ਜਿਹੜੇ ਸੀ ਉਹ ਬਾਹਰੋਂ ਆਏ, ਮਤਲਬ ਜਿੱਥੋਂ ਵੀ ਟਰਾਂਸਫਰ ਹੋ ਕੇ ਆਉਂਦੇ ਸੀ ਕਿਸੇ ਵੀ ਥਾਂ ਤੋਂ, ਤੇ ਇੱਥੇ ਆ ਕੇ ਜੋ ਵੀ ਉਹ ਕੰਮ ਦੇਖਦੇ ਸੀ ਕੁਛ। ਬਟ ਜੇ ਗੱਲ ਕੀਤੀ ਜਾਵੇ, ਤੁਸੀਂ ਇੱਥੇ ਚੱਪੇ ਚੱਪੇ ਦਾ ਤੁਹਾਨੂੰ ਪਤਾ ਆ, ਤੁਹਾਨੂੰ ਜਿਹੜੀਆਂ ਮੁਸ਼ਕਲਾਂ ਉਹਨਾਂ ਦੇ ਸਾਹਮਣੇ ਆਈਆਂ ਸੀ ਉਹੀ ਤੁਹਾਡੇ ਸਾਹਮਣੇ ਵੀ ਆਉਣਗੀਆਂ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਪਿਛਲੇ ਕੁਝ ਸਮੇਂ ਦੀ ਤੇ ਬੜੀ ਵਾਰੀ ਇਹ ਸਵਾਲ ਉੱਠਿਆ ਕਿ ਹਸਪਤਾਲ ਦੀ ਜਿਹੜੀ ਵਿਵਸਥਾ ਆ ਉਹ ਸਿਵਲ ਹਸਪਤਾਲ ਦੀ ਵਿਵਸਥਾ ਸਹੀ ਨਹੀਂ ਹੈ। ਉਹਦੇ ਵਾਸਤੇ ਤੁਹਾਡਾ ਕੀ ਪਲਾਨ ਹੈ?
ਦੇਖੋ, ਇਸ ਤਰ੍ਹਾਂ ਹੈਗਾ, ਕੋਈ ਵੀ ਬੰਦਾ ਅਗਰ ਨਵਾਂ ਜੁਆਇਨ ਕਰਦਾ ਹੈਗਾ, ਪਹਿਲਾਂ ਉਹਨੂੰ ਸਿਸਟਮ ਨੂੰ ਸਮਝਣ ਨੂੰ ਹੀ ਜਿਹੜਾ ਹੈਗਾ ਆ 2-3 ਮਹੀਨੇ, 4 ਮਹੀਨੇ ਲੱਗ ਜਾਂਦੇ ਆ। ਔਰ ਜੇ ਤੁਸੀਂ ਜਿਹੜੀਆਂ ਹਸਪੀਟਲ ਦੀਆਂ ਸਮੱਸਿਆਵਾਂ ਅਗਰ ਸਾਰੀਆਂ ਹੱਲ ਕਰਵਾਉਣੀਆਂ ਹੈਗੀਆਂ, ਪਹਿਲਾਂ ਤਾਂ ਤੁਹਾਨੂੰ ਉਹਨਾਂ ਬਾਰੇ ਪੂਰਨ ਰੂਪ ਦੇ ਵਿੱਚ ਪਤਾ ਹੋਣਾ ਚਾਹੀਦਾ ਹੈਗਾ। ਔਰ ਸੈਕਿੰਡਲੀ ਜਿਹੜਾ ਹੈਗਾ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਜੇ ਇਹ ਸਮੱਸਿਆ ਹੈਗੀ ਤਾਂ ਇਹਦਾ ਹੱਲ ਕੀ ਹੈਗਾ। ਸੋ ਮੈਂ ਬੀਇੰਗ ਇੰਨੀ ਦੇਰ ਮੈਨੂੰ ਕੰਮ ਕਰਨ ਦਾ ਇੱਥੇ ਅਨੁਭਵ ਹੈਗਾ ਔਰ ਮੈਨੂੰ ਇਹ ਵੀ ਪਤਾ ਕਿ ਇਹ ਸਮੱਸਿਆ ਜਿਹੜੀ ਹੈਗੀ ਹੈ, ਜੇ ਸੀਵਰੇਜ ਦੀ ਸਮੱਸਿਆ ਤੋਂ ਕਿਹੜਾ ਬੰਦਾ ਹੈਗਾ ਜਿਹਨੂੰ ਅਸੀਂ ਬੁਲਾ ਕੇ ਹੱਲ ਕਰਵਾ ਸਕਦੇ ਹਾਂ। ਐਂਡ ਬੀਇੰਗ ਲੋਕਲ ਹੋਣ ਦਾ ਮੈਨੂੰ ਇਹ ਵੀ ਫਾਇਦਾ ਕਿ ਮੇਰੇ ਸਾਰੇ ਆਪਣੇ ਲੋਕਲ ਲਿੰਕਸ ਹੋਣ ਕਰਕੇ ਮੈਂ ਜਿਹੜੇ ਵੀ ਹੈਗੇ ਆ ਟੱਚਵੁੱਡ ਹਾਇਰ ਅਥਾਰਟੀਜ਼ ਨਾਲ ਅੱਛੇ ਲਿੰਕਸ ਹੈਗੇ ਆ ਅਤੇ ਉੱਥੋਂ ਵੀ ਉਹਨਾਂ ਦੀ ਵੀ ਮੈਂ ਸਾਰੀ ਮਦਦ ਲੈ ਕੇ ਇਹਨਾਂ ਪ੍ਰੋਬਲਮ ਨੂੰ ਜਿਹੜਾ ਹੈਗਾ ਆ, ਮੈਨੂੰ ਲੱਗਦਾ ਨਹੀਂ ਕਿ ਮੈਨੂੰ ਉਨੀ ਜਿੱਦਾਂ ਪਹਿਲਾਂ ਸਾਡੇ ਰਹਿ ਕੇ ਗਏ ਪ੍ਰੀਡੀਸੈਸਰਸ ਰਹਿ ਕੇ ਗਏ ਆ, ਜਿੰਨੀ ਮੁਸ਼ਕਲ ਉਹਨਾਂ ਨੂੰ ਪੇਸ਼ ਆਈ, ਮੈਨੂੰ ਕੋਈ ਉੱਦਾਂ ਦੀ ਮੁਸ਼ਕਲ ਪੇਸ਼ ਆਏਗੀ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਜੇ ਰਾਤ ਕੱਲ ਤੁਸੀਂ, ਅੱਜ ਤੁਸੀਂ ਜੁਆਇਨਿੰਗ ਕੀਤੀ ਹੈ ਔਰ ਕੱਲ ਰਾਤ ਤੁਸੀਂ ਇੱਕ ਐਜ਼ ਏ ਕਾਮਨ ਮੈਨ ਬਣ ਕੇ ਹਸਪੀਟਲ ਦੀ ਚੈਕਿੰਗ ਵੀ ਕੀਤੀ ਹੈ, ਲੇਟ ਨਾਈਟ ਤੁਸੀਂ ਆਏ ਸੀ, ਔਰ ਕੀ ਲੱਗਿਆ ਤੁਹਾਨੂੰ ਉਸ ਜਿਹੜੀ ਤੁਸੀਂ ਰਾਤ ਇਹ ਸਾਰੀਆਂ ਚੀਜ਼ਾਂ ਦੇਖੀਆਂ, ਉੱਥੋਂ ਕੀ ਲੱਗਦਾ ਵਾ ਵੀ ਕਿੱਦਾਂ ਕੁ ਤੁਹਾਨੂੰ ਟਾਈਮ ਲੱਗ ਜਾਏਗਾ ਜਾਂ ਕਿੰਨੀਆਂ ਕੁ ਦਿੱਕਤਾਂ ਆਉਣਗੀਆਂ ਤੁਹਾਨੂੰ ਇਸ ਵਿਵਸਥਾ ਸੁਧਾਰਨ ਨੂੰ?
ਦੇਖੋ, ਮੇਰਾ ਖਿਆਲ ਹੈ, ਮੈਨੂੰ ਨਹੀਂ ਲੱਗਦਾ ਕਿ ਮੈਨੂੰ 15-20 ਦਿਨ ਤੋਂ ਜਿਹੜਾ ਹੈਗਾ ਜ਼ਿਆਦਾ ਸਮਾਂ ਲੱਗੇਗਾ। ਮੈਂ ਕੱਲ੍ਹ ਦੇਖਿਆ ਸੀ ਕਿ ਜਿਹੜੀ ਲਾਈਟਸ ਦੀ ਸਮੱਸਿਆ ਹੈਗੀ ਆ, ਬਹੁਤ ਜ਼ਿਆਦਾ ਹੈਗਾ। ਜਦੋਂ MCH ਵਾਲੇ ਪਾਸੇ ਵੀ ਐਂਟਰ ਕੀਤਾ ਤਾਂ ਕੋਈ ਉੱਧਰ ਵੀ ਐਨ ਬਿਲਕੁਲ ਹਨੇਰਾ ਪਿਆ ਹੋਇਆ ਸੀ, ਐਂਡ ਬੈਕ ਸਾਈਡ 'ਤੇ ਵੀ ਜਿਹੜਾ ਹੈਗਾ ਹਨੇਰਾ ਪਿਆ ਹੋਇਆ ਸੀ। ਐਂਡ ਜੇ ਮੈਂ ਬਲੱਡ ਬੈਂਕ ਵਾਲੇ ਪਾਸੇ ਵੀ ਗਿਆ ਤਾਂ ਉੱਥੇ ਵੀ ਜਿਹੜੀ ਹੈਗੀ ਪ੍ਰੋਪਰ ਲਾਈਟ ਜਿਹੜੀ ਹੈਗੀ ਸੀ ਨਹੀਂ ਹੈਗੀ। ਸੋ ਮੈਂ ਅੱਜ ਹੀ, ਜੇਕਰ ਤੁਸੀਂ ਅੱਜ ਰਾਤ ਨੂੰ ਦੇਖੋਗੇ ਤਾਂ ਜਿਹੜੀਆਂ ਜਿਹੜੀਆਂ ਜਗ੍ਹਾ 'ਤੇ ਮੈਂ ਵਿਜ਼ਿਟ ਕੀਤਾ ਸੀ, ਜਿਹੜੀ ਜਿਹੜੀ 'ਤੇ ਮੁਸ਼ਕਿਲ ਆਈ ਸੀ ਲਾਈਟ ਦੀ ਪ੍ਰੋਬਲਮ ਦਾ, ਤਾਂ ਮੈਂ ਅੱਜ ਹੀ ਜਿਹੜਾ ਹੈਗਾ ਇਹਨਾਂ ਨੂੰ ਕਹਿ ਦਿੱਤਾ ਹੈਗਾ, ਰਿਕੁਐਸਟ ਕਰ ਦਿੱਤੀ ਹੈ ਕਿ ਅੱਜ ਹੀ ਭਾਈ ਠੀਕ ਕਰਕੇ ਉਹਨੂੰ ਜਿਹੜਾ ਹੈਗਾ ਫਿਕਸ ਮੈਨੂੰ ਪਾ ਦਿਓ। ਐਂਡ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਪਲੀਜ਼ ਆ ਕੇ ਦੇਖੋ ਰਾਤ ਨੂੰ, ਅਤੇ ਜੇ ਲਾਈਟ ਦੀ ਸਮੱਸਿਆ ਹੱਲ ਹੁੰਦੀ, ਤੁਸੀਂ ਮਤਲਬ ਲੱਗਦਾ ਕਿ ਤੁਹਾਨੂੰ ਹੱਲ ਹੋ ਗਈ ਹੈ, ਤਾਂ ਬਾਕੀ ਸਮੱਸਿਆਵਾਂ ਵੀ ਜਿਹੜੀਆਂ ਹੈਗੀਆਂ 14-15 ਦਿਨ ਦੇ ਵਿੱਚ ਵਿੱਚ I will try ਕਿ ਜਿਹੜੀਆਂ ਹੈਗੀਆਂ ਸਾਰੀਆਂ ਖਤਮ ਹੋ ਜਾਣ।
ਜੇਕਰ ਆਪਾਂ ਕਿਹਾ ਜਾ ਸਕਦਾ ਹੈ ਵੀ ਤੁਸੀਂ ਵੈਰੀ ਫਸਟ ਡੇ ਜੁਆਇਨਿੰਗ ਕੀਤਾ ਔਰ ਜੇ ਆਪਾਂ ਇਹੀ ਕਹਿ ਦਈਏ ਵੀ ਤੁਸੀਂ ਆਂਦੇ ਐਕਸ਼ਨ ਮੋਡ ਦੇ ਵਿੱਚ ਆ ਗਏ ਹੋ, ਤੁਸੀਂ ਆਂਦੇ ਕੰਮ ਵੀ ਸ਼ੁਰੂ ਕਰ ਦਿੱਤਾ, ਇੱਕ ਪਾਸੇ ਮਿਲਣ ਵਾਲਿਆਂ ਦੀ ਲਾਈਨਾਂ ਲੱਗੀਆਂ ਹੋਈਆਂ, ਦੂਜੇ ਪਾਸੇ ਤੁਸੀਂ ਇੰਸਪੈਕਸ਼ਨ ਵੀ ਕਰ ਰਹੇ ਹੋ ਹਸਪੀਟਲ ਦੀ, ਨਾਲੋਂ ਨਾਲ ਲੋਕਾਂ ਨੂੰ ਅਟੈਂਡ ਵੀ ਕਰ ਰਹੇ ਹੋ। ਪਰ ਜੇਕਰ ਗੱਲ ਕਰੀਏ ਵਿਵਸਥਾ ਦੀ ਤੇ ਅਕਸਰ ਸਭ ਤੋਂ ਪਹਿਲਾਂ ਇੱਕ ਪੁਆਇੰਟ ਜਿਹੜਾ ਇੱਥੇ ਆਉਂਦਾ ਕਿ ਸਿਵਲ ਹਸਪਤਾਲ ਨੂੰ ਜਦੋਂ ਵੀ ਕਿਸੇ ਵੀ ਚੀਜ਼ ਦੇ ਟਾਰਗੇਟ ਕੀਤਾ ਜਾਂਦਾ ਹੈ ਕਿ ਚਾਹੇ ਉਹ ਸਫਾਈ ਵਿਵਸਥਾ ਹੈ, ਚਾਹੇ ਉਹ ਕੋਈ ਸਟਾਫ ਦੇ ਨਾਲ ਪ੍ਰੋਬਲਮਸ ਹੈ, ਕੋਈ ਮਿਸਬਿਹੇਵ ਦੀ ਗੱਲ ਹੁੰਦੀ ਹੈ, ਹਮੇਸ਼ਾ ਇੱਕ ਗੱਲ ਇੱਥੇ ਸਾਹਮਣੇ ਆਉਂਦੀ ਹੈ ਵੀ ਨਫਰੀ ਸਟਾਫ ਘੱਟ ਹੈ, ਸਾਡੇ ਕੋਲ ਸਟਾਫ ਨਹੀਂ ਹੈ। ਸੋ ਉਹਦੇ ਵਾਸਤੇ ਕੀ ਕੀਤਾ ਜਾਏਗਾ?
ਦੇਖੋ, ਜਿਹੜਾ ਸਟਾਫ ਸਾਡੇ ਕੋਲ ਘੱਟ ਹੈ, ਓਬਵੀਅਸਲੀ ਅਸੀਂ ਜਿਹੜਾ ਹੈਗਾ ਆ ਆਪਣੀ ਹਾਇਰ ਅਥਾਰਟੀਜ਼ ਨੂੰ ਲਿਖਾਂਗੇ, ਸਟਾਫ ਜਿਹੜਾ ਹੈਗਾ ਸਾਡੇ ਕੋਲ ਘੱਟ ਹੈ, ਉਹ ਸਟਾਫ ਜਿਹੜਾ ਹੈਗਾ ਸਾਨੂੰ ਮੁਹੱਈਆ ਕਰਵਾਇਆ ਜਾਵੇ। ਐਂਡ ਸੈਕੰਡਲੀ, ਇਹ ਵੀ ਜਿਹੜੀ ਹੈਗੀ ਇੱਕ ਕਲਾ ਹੁੰਦੀ ਹੈ ਕਿ ਤੁਸੀਂ ਥੋੜ੍ਹੇ ਰਿਸੋਰਸਿਸ ਨਾਲ ਜਿਹੜਾ ਹੈਗਾ ਵੱਧ ਆਊਟਪੁੱਟ ਉਹਨਾਂ ਤੋਂ ਕਿਸ ਤਰ੍ਹਾਂ ਡਰਾਈਵ ਕਰਨੀ ਹੈਗੀ ਹੈ। ਸੋ I am hopeful ਕਿ ਮਤਲਬ ਉਸ ਚੀਜ਼ ਦੇ ਵਿੱਚ ਵੀ ਮੈਂ ਜਿਹੜਾ ਹੈਗਾ ਸਕਸੈਸਫੁਲ ਜਿਹੜਾ ਹੈਗਾ ਹੋਊਂਗਾ।
ਜਦੋਂ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਬਣੀ ਸੀ, ਉਹਨਾਂ ਦਾ ਇੱਕ ਏਜੰਡਾ ਸੀ ਕਿ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਸਵਾਸਥ ਸੰਬੰਧੀ ਜਿਹੜੀਆਂ ਸੁਵਿਧਾਵਾਂ ਨੇ, ਸਿਹਤ ਸੰਬੰਧੀ ਵਧੀਆ ਮਿਲਣਗੀਆਂ ਔਰ ਕਈ ਉਹਨਾਂ ਨੂੰ ਫੈਸਿਲਿਟੀਜ਼ ਮਿਲਣਗੀਆਂ, ਲੋਕਾਂ ਨੂੰ ਜਿਹੜੀਆਂ ਪ੍ਰਾਈਵੇਟ ਨਾਲੋਂ ਵੱਧ ਉਹਨਾਂ ਨੂੰ ਅੱਛੀਆਂ ਜਿਹੜੀਆਂ ਸੁਵਿਧਾਵਾਂ ਨੇ ਸਰਕਾਰੀ ਹਸਪਤਾਲ 'ਚ ਮਿਲਣਗੀਆਂ। ਕੀ ਲੁਧਿਆਣਾ ਵਾਸੀ ਹੁਣ ਇਹ ਉਮੀਦ ਕਰ ਸਕਦੇ ਆ ਤੁਹਾਡੇ ਇੱਥੇ ਆਉਣ ਤੇ ਬਈ ਇਹ ਸੁਪਨਾ ਜਿਹੜਾ ਲੋਕਾਂ ਦਾ ਜਿਹੜਾ ਸਿਹਤ ਸੁਵਿਧਾਵਾਂ ਦਾ ਪੂਰਾ ਹੋਏਗਾ ਹੁਣ?
ਬਿਲਕੁਲ ਜੀ, ਕਿਉਂ ਨਹੀਂ ਉਮੀਦ ਕਰ ਸਕਦੇ। ਲੁਧਿਆਣਾ ਵਾਸੀ ਜਿਹੜਾ ਹੈਗਾ, ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਆ ਇੰਨੇ ਇੱਥੋਂ ਖੁਸ਼ ਜਾਣਗੇ ਕਿ ਅਗਲੇ ਨੂੰ ਲੱਗੇਗਾ ਕਿ ਇੱਥੋਂ ਦਾ ਜਿਹੜਾ ਬਿਹੇਵੀਅਰ ਹੈ। ਦੇਖੋ, ਜਦੋਂ ਵੀ ਆਪਾਂ ਕਿਸੇ ਨਾਲ ਹੱਸ ਕੇ ਗੱਲ ਕਰਦੇ ਹਾਂ ਨਾ, ਤਾਂ ਅੱਧਾ ਬੰਦਾ ਸਾਡਾ ਜਿਹੜਾ ਕੋਈ ਵੀ ਪੇਸ਼ੈਂਟ ਹੈ ਵਿਚਾਰਾ ਵੈਸੇ ਹੀ ਠੀਕ ਹੋ ਜਾਂਦਾ। ਸਾਡੇ ਕੋਲ ਜਿਹੜੀ ਹੈਗੀ ਆ ਗਰੀਬ ਜਨਤਾ ਨੇ ਆਉਣਾ ਹੈਗਾ, ਅਮੀਰ ਤੇ ਵਿਚਾਰੇ ਕੋਈ ਸੀ, ਅਮੀਰ ਜਿਹੜਾ ਹੈਗਾ ਕੋਈ CMC ਚੱਲ ਜਾਏਗਾ, DMC ਚੱਲ ਜਾਏਗਾ, ਇਹਨਾਂ ਵਿਚਾਰਿਆਂ ਨੇ ਕਿੱਥੇ ਜਾਣਾ।
ਸੋ ਮੇਰੀ ਜਿਹੜੀ ਪ੍ਰਾਇਓਰਟੀ ਇਹੀ ਹੈ ਕਿ ਭਾਈ ਸਭ ਨਾਲ ਜਿਹੜਾ ਹੈਗਾ ਮਿੱਠ ਕੌੜਾ ਜਿਹੜਾ ਹੈਗਾ ਬਿਹੇਵ ਕਰੋ ਔਰ ਉਹਨਾਂ ਦਾ ਜਿਹੜੀ ਹੈਗੀ ਹੈ, ਮੈਂ ਆਪ ਹੀ ਮੈਂ ਆਪਣਾ ਇਹ ਨਹੀਂ ਦੇਖਣਾ ਕਿ ਮੇਰੇ ਮਤਲਬ ਕਿ 2 ਵਜੇ ਤੋਂ ਬਾਅਦ ਜਿਹੜਾ ਹੈਗਾ ਆ ਮੈਂ ਘਰ ਚੱਲਦਾ ਨਹੀਂ, ਮੈਨੂੰ 3 ਵੀ ਵੱਜਦੇ ਆ, 4 ਵੀ ਵੱਜਦੇ ਆ, ਮੈਂ ਬੈਠ ਕੇ ਆਪਣਾ ਜੇ ਮੇਰੀ ਹੋਮ ਕਮਿੰਗ ਹੈਗੀ ਹੈ ਤਾਂ ਮੈਂ ਪੂਰਾ ਤਨਦੇਹੀ ਨਾਲ ਜਿਹੜਾ ਹੈਗਾ ਇਸ ਚੀਜ਼ 'ਤੇ ਅਮਲ ਆਪ ਵੀ ਕਰਾਂਗਾ ਅਤੇ ਕਰਵਾਵਾਂਗਾ।
ਔਰ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਹੈ ਜਿਹੜੀ ਜੇਕਰ ਇੱਥੇ ਗੱਲ ਕਰੀਏ ਤਾਂ ਜੇਕਰ ਤੁਸੀਂ ਖੁਦ ਇੱਥੇ ਕਾਫੀ ਇੰਨੇ ਸਾਲ ਰਹੇ ਹੋ, ਤੁਸੀਂ OPD ਦੇ ਵਿੱਚ ਚਾਈਲਡ ਸਪੈਸ਼ਲਿਸਟ ਦੇ ਤੌਰ 'ਤੇ ਤੁਸੀਂ ਕੰਮ ਕੀਤਾ ਹੋਇਆ, ਦਿਹਾੜੀ ਤੁਸੀਂ ਰੋਜ਼ ਦੇ 150, 200, 300-300 ਮਰੀਜ਼ ਵੀ ਦੇਖੇ ਆ। ਅੱਜ ਵੀ ਡਾਕਟਰਸ ਜਿਹੜੇ ਉੱਥੇ ਦੇਖਦੇ ਆ, ਇਹੀ ਸਿਚੁਏਸ਼ਨ ਹੁੰਦੀ ਹੈ ਕਿ ਮਰੀਜ਼ਾਂ ਦੀ ਲਾਈਨਾਂ ਲੱਗੀਆਂ ਹੁੰਦੀਆਂ ਨੇ, ਬਟ ਜੇ ਗੱਲ ਕਰੀਏ ਤੇ ਹਰ ਦੂਜੇ ਚੌਥੇ ਦਿਨ ਕੋਈ ਨਾ ਕੋਈ ਐਸੀ ਗੱਲ ਸਾਹਮਣੇ ਆ ਜਾਂਦੀ ਹੈ ਜਿਹੜੀ ਸੁਰੱਖਿਆ ਵਿਵਸਥਾ ਦੀ ਗੱਲ ਕਰੀਏ, ਸੁਰੱਖਿਆ ਦੀ ਵੀ, ਉਹਦੇ ਤੇ ਸਵਾਲ ਖੜੇ ਹੋ ਜਾਂਦੇ ਆ, ਚਾਹੇ ਕਦੀ ਕੋਈ ਲੜਾਈ ਝਗੜਾ ਹੋ ਜਾਏ ਜਾਂ ਕਿਸੇ ਡਾਕਟਰ ਨਾਲ ਮਿਸਬਿਹੇਵ ਹੋ ਜਾਏ ਜਾਂ ਸਟਾਫ ਨਾਲ ਹੋ ਜਾਏ। ਉਹਦੇ ਵਾਸਤੇ ਤੁਹਾਡਾ ਅਗਲਾ ਕੀ ਪਲਾਨ ਹੈ?
ਉਹਦੇ ਲਈ ਸਾਡੇ ਕੋਲ ਦੋ ਸਿਕਿਉਰਿਟੀ ਗਾਰਡਸ ਤਾਂ ਹੈਗੇ ਨੇ ਸਾਡੇ ਕੋਲ, ਬਟ ਉਹਨਾਂ ਦਾ ਨੰਬਰ ਜਿਹੜਾ ਹੈਗਾ ਜਿੰਨਾ ਕੁ ਸਾਨੂੰ ਰਿਕੁਆਇਰਡ ਚਾਹੀਦਾ ਹੈਗਾ ਆ ਉਸ ਨਾਲੋਂ ਘੱਟ ਹੈਗਾ ਆ। ਉਸ ਦੀ ਅਸੀਂ ਡਿਮਾਂਡ ਲਿਖਾਂਗੇ ਐਂਡ ਸਾਡੇ ਮਿਨਿਸਟਰ ਸਾਹਿਬ ਨੇ ਵੀ ਜਿਹੜਾ ਹੈਗਾ ਇਸ ਚੀਜ਼ ਦਾ ਪੂਰਾ ਭਰੋਸਾ ਦਿਵਾਇਆ ਹੈਗਾ ਕਿ ਸੂਨਰ ਜਿਹੜੀ ਹੈਗੀ ਆ ਸਰਕਾਰੀ ਹਸਪੀਟਲ ਦੇ ਵਿੱਚ ਜਿਹੜੀ ਹੈਗੀ ਆ ਸੁਰੱਖਿਆ ਵਿਵਸਥਾ ਜਿਹੜੀ ਹੈਗੀ ਆ ਹੋਰ ਮਜ਼ਬੂਤ ਕੀਤੀ ਜਾਏਗੀ।
ਸੋ ਡਾਕਟਰ ਸਾਹਿਬ, ਹੁਣ ਤੁਸੀਂ ਅੱਜ ਜੁਆਇਨ ਕੀਤਾ ਵਾ ਲੁਧਿਆਣਾ ਦੇ SMO ਦੇ ਤੌਰ ਤੇ, ਆਪਣੇ ਸਟਾਫ ਨੂੰ, ਆਪਣੇ ਕਲੀਗਸ ਨੂੰ ਜਾਂ ਜਿਹੜੇ ਵੀ ਹਸਪੀਟਲ ਦੇ EMPLOYEES ਨੇ, ਉਹਨਾਂ ਨੂੰ ਮਰੀਜ਼ਾਂ ਦੀ ਦੇਖ ਰੇਖ ਵਾਸਤੇ ਜਾਂ ਉਹਨਾਂ ਦੇ ਨਾਲ ਅੱਛਾ ਬਿਹੇਵ ਕਰਨ ਦੇ ਵਾਸਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ, ਭਾਈ ਜਿਹੜਾ ਵੀ ਆਉਂਦਾ ਹੈਗਾ ਉਹਦੇ ਨਾਲ ਅਗਰ ਤੁਸੀਂ ਉਹਨੂੰ ਜੀ ਕਹਿ ਕੇ ਬੁਲਾਓਗੇ, ਤੁਹਾਨੂੰ ਉਸੇ ਤਰ੍ਹਾਂ ਜੀ ਦੀ ਜਿਹੜੀ ਹੈਗੀ ਆ ਪੂਰੀ ਉਸ ਰੈਸੀਪ੍ਰੋਕਲ ਜਿਹੜਾ ਹੈਗਾ ਆ ਪੇ ਬੈਕ ਜਿਹੜਾ ਹੈਗਾ ਉਹਦਾ ਮਿਲੇਗਾ। ਸਾਰਾ ਆਪਣਾ ਬਿਹੇਵੀਅਰ ਜਿਹੜਾ ਹੈਗਾ ਮਿੱਠਾ ਰੱਖੋ। ਮਰੀਜ਼ਾਂ ਨੂੰ ਵੀ ਚਾਹੀਦਾ ਕਿ ਉਹ ਵੀ ਜਿਹੜਾ ਹੈਗਾ ਆ ਅੱਗੇ ਤੋਂ ਜਿਹੜਾ ਹੈਗਾ ਆ ਮਿੱਠਾ ਡਾਕਟਰ ਨਾਲ ਗੱਲ ਕਰਨ, ਘਰ ਦਾ ਜਿਹੜਾ ਹੈਗਾ ਲੜਾਈ ਦਾ ਮਾਹੌਲ ਜਿਹੜਾ ਹੈਗਾ ਉਹ ਘੱਟ ਕਰਕੇ ਅਤੇ ਮਤਲਬ ਸ਼ਾਂਤੀ ਨਾਲ ਆਪਣੀ ਪ੍ਰੋਬਲਮ ਦਾ ਜਿਹੜਾ ਹੈਗਾ ਹੱਲ ਕਰਵਾਉਣ ਲਈ ਆਉਣ, ਨਾ ਕਿ ਉਹਨੂੰ ਮਤਲਬ ਕਿ ਜਿਹੜਾ ਹੈਗਾ ਵਧਾ ਚੜ੍ਹਾ ਕੇ ਜਿਹੜਾ ਹੈਗਾ।
ਡਾਕਟਰ ਸਾਹਿਬ, ਲਾਸਟ ਸਵਾਲ, ਕੀ ਉਮੀਦ ਕੀਤੀ ਜਾ ਸਕਦੀ ਹੈ ਕਿ ਜਿਹੜੀ ਸਿਵਲ ਹਸਪਤਾਲ ਦੀ ਵਿਵਸਥਾ ਆ ਉਹ ਕਦ ਤੱਕ ਉਹਦੇ ਵਿੱਚ ਸੁਧਾਰ ਤੇ ਬਦਲਾਅ ਦੇਖਣ ਨੂੰ ਮਿਲੇਗਾ?
ਮੈਂ ਤੁਹਾਨੂੰ ਇਸ ਚੀਜ਼ ਦਾ ਪਹਿਲਾਂ ਵੀ ਦੱਸਿਆ ਹੈਗਾ ਕਿ 15 ਤੋਂ 20 ਦਿਨ ਤਾਂ ਦੇਖੋ ਮੈਨੂੰ ਜਿਹੜਾ ਹੈਗਾ ਵਿਵਸਥਾ ਸੁਧਾਰਨ ਨੂੰ ਜਿਹੜਾ ਹੈਗਾ ਟਾਈਮ ਲੱਗੇਗਾ। ਹੁਣ ਡੇ ਬਾਈ ਡੇ ਤੁਸੀਂ ਦੇਖੋਗੇ, ਅੱਜ ਲਾਈਟਾਂ ਦੀ ਇੰਪਰੂਵਮੈਂਟ ਹੋਈ ਹੈ, ਕੱਲ੍ਹ ਨੂੰ ਜਿਹੜਾ ਹੈਗਾ ਸਫਾਈ ਦੇ ਵਾਲੇ ਪਾਸੇ ਜਿਹੜਾ ਹੈਗਾ ਆ ਮਤਲਬ ਪੂਰਾ ਧਿਆਨ ਦਿੰਦੇ ਹਾਂ, ਪਰਸੋਂ ਹੋਰ ਜਿੱਥੇ ਜਿੱਥੇ ਜਿਹੜੀ ਜਿਹੜੀ ਦਿੱਕਤ, ਮੈਂ ਡੇਲੀ ਰਾਊਂਡ ਕਰਾਂਗਾ, ਮਾਰਨਿੰਗ ਵੀ ਅਤੇ ਈਵਨਿੰਗ 'ਚ ਵੀ ਡੇਲੀ ਰਾਊਂਡ ਕਰਾਂਗਾ ਔਰ ਜਿੱਥੇ ਜਿੱਥੇ ਵੀ ਮੁਸ਼ਕਿਲ ਹੈਗੀ ਹੈ ਮੈਂ ਉਹਨੂੰ ਸੋਲਵ ਕਰਾਂਗਾ।